ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ ਵਿੱਚ ਆਪਣੀ ਸੁਰਤ ਜੋੜੀਏ, ਜਿੱਥੋਂ ਸਾਧ ਸੰਗਤ ਸੋਢੀ ਵੰਸ਼ ਦੀ ਵਡਿਆਈ ਸ਼ੁਰੂ ਹੋਈ। ਕਦੇ ਗੁਰੂ ਰਾਮਦਾਸ ਮਹਾਰਾਜ ਦੀ ਅੰਸ਼ ਵੰਸ਼ ਦੇ ਬਜ਼ੁਰਗ ਗੁਰੂ ਅਮਰਦਾਸ ਮਹਾਰਾਜ ਦੇ ਦਰਬਾਰ ਵਿੱਚ ਗੋਇੰਦਵਾਲ ਸਾਹਿਬ ਆ ਕੇ ਪਤਾ ਕੀ ਕਹਿੰਦੇ? ਸੋਢੀਆਂ ਦੇ ਬਜ਼ੁਰਗਾਂ ਨੇ ਆ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਉਲਾਂਭਾ ਦਿੱਤਾ। ਕਹਿੰਦੇ ਮਹਾਰਾਜ, ਤੁਸੀਂ ਇੱਕ ਤੇ ਸਾਡੇ ਜੇਠੇ ਨੂੰ ਆਪਣਾ ਦਮਾਦ ਬਣਾਇਆ, ਫਿਰ ਉੱਪਰੋਂ ਦਮਾਦ ਬਣਾ ਕੇ ਜਵਾਈ ਬਣਾ ਕੇ ਟੋਕਰੀਆਂ ਢੁਆਈ ਜਾਂਦੇ ਹੋ। ਮਹਾਰਾਜ ਇਹਨੂੰ ਸਹੁਰੇ ਘਰ ਵਿੱਚ ਨੌਕਰ ਰੱਖਿਆ ਹੋਇਆ। ਸਾਡੀ ਸੋਢੀਆਂ ਦੀ ਕੁੱਲ ਵਿੱਚ ਨਿਕੰਮੇ ਤੋਂ ਨਿਕੰਮਾ ਕੋਈ ਬੱਚਾ ਪੈਦਾ ਹੋ ਜਾਏ, ਉਹ ਵੀ ਕਦੇ ਸਹੁਰਿਆਂ ਦਾ ਗੁਲਾਮ ਨਹੀਂ ਹੋਇਆ, ਉਹ ਵੀ ਸਹੁਰਿਆਂ ਦਾ ਨੌਕਰ ਨਹੀਂ ਹੋਇਆ। ਪਰ ਮਹਾਰਾਜ ਤੁਸੀਂ ਇਹ ਆਪਣਾ ਜਵਾਈ ਦਮਾਦ ਬਣਾ ਕੇ ਜੇਠੇ ਨੂੰ ਨੌਕਰ ਬਣਾ ਕੇ ਰੱਖਿਆ ਹੋਇਆ, ਇਸ ਜੇਠੇ ਨੇ ਸਾਡੀ ਕੁੱਲ ਦੀ ਨੱਕ ਕਟਾ ਕੇ ਰੱਖ ਦਿੱਤੀ। ਬਜ਼ੁਰਗਾਂ ਨੇ ਉਲਾਂਭਾ ਦਿੱਤਾ। ਸੋਢੀਆਂ ਦੇ ਬਜ਼ੁਰਗ ਆ ਕੇ ਉਲਾਂਭਾ ਦਿੰਦੇ, ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੇਠੇ ਨੇ ਤਾਂ ਸਾਡੀ ਕੁੱਲ ਦੀ ਨੱਕ ਵਢਾ ਕੇ ਰੱਖ ਦਿੱਤੀ, ਹਰਦਾਸ ਦੇ ਪੁੱਤਰ ਜੇਠੇ ਨੇ ਸਾਡੀ ਬੇਇੱਜ਼ਤੀ ਕਰਾਤੀ। ਸਾਡੀ ਕੁੱਲ ਦਾ ਕੋਈ ਵੀ ਬੱਚਾ ਕਦੇ ਸਹੁਰਿਆਂ ਦੇ ਘਰ ਗੁਲਾਮ ਨਹੀਂ ਬਣਿਆ, ਨੌਕਰ ਨਹੀਂ ਬਣਿਆ। ਇਹ ਸਹੁਰਿਆਂ ਦੇ ਘਰ ਨੌਕਰ ਬਣ ਕੇ ਟੋਕਰੀਆਂ ਢੋਂਦਾ। ਸਾਧ ਸੰਗਤ ਇਹ ਗੱਲ ਸੁਣ ਕੇ ਭਾਈ ਜੇਠਾ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਬਹੁਤ ਵਿਰਾਗ ਵਿੱਚ ਆ ਗਏ। ਆਪਣੇ ਬਜ਼ੁਰਗਾਂ ਦੇ ਸਾਹਮਣੇ ਬੋਲੇ ਨਹੀਂ ਕਿ ਜਦੋਂ ਮੈਂ ਅੱਠ ਸਾਲ ਦੀ ਉਮਰ ਵਿੱਚ ਅਨਾਥ ਹੋਇਆ ਸੀ ਉਦੋਂ ਤੁਸੀਂ ਕਿਸੇ ਚਾਚੇ ਤਾਏ ਨੇ ਬਾਂਹ ਨਹੀਂ ਫੜੀ, ਅੱਜ ਤੁਸੀਂ ਗੁਰੂ ਅਮਰਦਾਸ ਮਹਾਰਾਜ ਦੇ ਘਰ ਵਿੱਚ ਆ ਕੇ ਮੈਨੂੰ ਸੋਢੀਆਂ ਦੀ ਕੁੱਲ ਦਾ ਬੱਚਾ ਕਹਿਣ ਲੱਗ ਪਏ ਹੋ। ਅੱਜ ਤੁਹਾਨੂੰ ਸੰਗ ਤੇ ਸ਼ਰਮ ਦੀ ਗੱਲ ਯਾਦ ਆਉਣ ਲੱਗ ਪਈ। ਪਰ ਸਾਧ ਸੰਗਤ ਭਾਈ ਜੇਠਾ ਧੰਨ ਗੁਰੂ ਰਾਮਦਾਸ ਸਾਹਿਬ ਬੋਲੇ ਨਹੀਂ। ਬਜ਼ੁਰਗਾਂ ਦੇ ਤਾਨੇ ਮਿਹਣੇ ਸੁਣ ਕੇ ਮਨ ਵਿਰਾਗ ਵਿੱਚ ਆਇਆ, ਅੱਖਾਂ ਭਰ ਕੇ ਰੋਣ ਲੱਗ ਪਏ। ਕੋਲ ਖਲੋਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਮੋਢੇ ਤੇ ਹੱਥ ਧਰਿਆ ਤੇ ਪਿਆਰ ਦੇ ਕੇ ਕਿਹਾ, ਜੇਠਿਆ ਤੂੰ ਕਿਉਂ ਰੋਂਦਾ? ਜੇਠਿਆ ਰੋ ਨਾ। ਹਜ਼ੂਰ ਨੇ ਪਿਆਰ ਦੇ ਕੇ ਇੱਕੋ ਗੱਲ ਕਹੀ ਸੋਢੀਆਂ ਦੇ ਬਜ਼ੁਰਗਾਂ ਨੂੰ, ਕਹਿੰਦੇ ਉਹ ਬਜ਼ੁਰਗੋ ਗੱਲ ਸੁਣੋ, ਤੁਸੀਂ ਕਹਿੰਦੇ ਹੋ ਜੇਠੇ ਨੇ ਸੋਢੀਆਂ ਦੀ ਕੁੱਲ ਦੀ ਨੱਕ ਕਟਾਤੀ, ਤੁਸੀਂ ਕਹਿੰਦੇ ਹੋ ਜੇਠੇ ਨੇ ਸੋਢੀਆਂ ਦੀ ਕੁੱਲ ਦੀ ਹਾਨੀ ਕਰ ਦਿੱਤੀ, ਤੁਸੀਂ ਕਹਿੰਦੇ ਹੋ ਜੇਠੇ ਨੇ ਸੋਢੀਆਂ ਦੀ ਕੁੱਲ ਦੀ ਬੇਇੱਜ਼ਤੀ ਕਰਾ ਦਿੱਤੀ। ਪਾਤਸ਼ਾਹ ਨੇ ਉਦੋਂ ਇੱਕ ਬਚਨ ਬੜੇ ਪਿਆਰ ਵਿੱਚ ਕਿਹਾ, ਕਹਿੰਦੇ ਬਜ਼ੁਰਗੋ ਇਹ ਗੱਲ ਯਾਦ ਰੱਖਿਓ, ਸੋਢੀਆਂ ਦੀ ਕੁੱਲ ਕਦੋਂ ਤੋਂ ਭਾਵੇਂ ਚੱਲਦੀ ਹੋਵੇ, ਜਦੋਂ ਤੋਂ ਤੁਹਾਡੀ ਕੁੱਲ ਵਿੱਚ ਜੇਠੇ ਨੇ ਜਨਮ ਲਿਆ ਉਦੋਂ ਤੋਂ ਤੁਹਾਡੀ ਸੋਢੀਆਂ ਦੀ ਕੁੱਲ ਭਾਗਾਂ ਵਾਲੀ ਕੁੱਲ ਹੋ ਗਈ।
ਔਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਇਹ ਵੀ ਗੱਲ ਯਾਦ ਰੱਖਿਓ ਬਜ਼ੁਰਗੋ, ਜੇ ਤੁਹਾਡੀ ਸੋਢੀਆਂ ਦੀ ਕੁੱਲ ਵਿੱਚ ਭਾਈ ਜੇਠਾ ਜਨਮ ਨਾ ਲੈਂਦਾ, ਤੁਹਾਡੀ ਕੁੱਲ ਦੇ ਬਜ਼ੁਰਗਾਂ ਨੇ ਨਰਕਾਂ ਵਿੱਚ ਹੀ ਰਹਿਣਾ ਸੀ। ਜੇਠੇ ਨੇ ਤੁਹਾਡੀ ਕੁੱਲ ਵਿੱਚ ਜਨਮ ਲਿਆ, ਇਹਨੇ ਤੁਹਾਡੀ ਕੁੱਲ ਦਾ ਉਧਾਰ ਕਰ ਦਿੱਤਾ। ਇਹ ਜੇਠਾ ਕੋਈ ਆਮ ਸਰੀਰਕ ਵਿਅਕਤੀ ਨਹੀਂ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹ ਉਹ ਬਖਸ਼ਿਸ਼ਾਂ ਲੈ ਕੇ ਆਇਆ ਜਿਹਨੂੰ ਦੁਨੀਆ ਕਹੇਗੀ ਪਿਤਰੀ ਹੋਏ ਉਧਾਰੋ। ਇਹ ਆਪਣੇ ਬਜ਼ੁਰਗ ਪਿਤਰਾਂ ਦਾ ਉਧਾਰ ਕਰਨ ਵਾਸਤੇ ਤੁਹਾਡੀ ਕੁੱਲ ਵਿੱਚ ਆਇਆ। ਜੇ ਤੁਹਾਡੀ ਕੁੱਲ ਵਿੱਚ ਜੇਠਾ ਜਨਮ ਨਾ ਲੈਂਦਾ, ਕਹਿੰਦੇ ਤੁਹਾਡੀ ਕੁੱਲ ਦੇ ਬਜ਼ੁਰਗਾਂ ਨੇ ਨਰਕਾਂ ਵਿੱਚ ਹੀ ਪੈਣਾ ਸੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ, ਸਾਹਿਬ ਕਹਿੰਦੇ ਜੇ ਇਹ ਨ ਜਨਮਿਓ ਵੰਸ ਤੁਮਾਰੇ, ਜੇ ਜੇਠਾ ਤੁਹਾਡੀ ਵੰਸ਼ ਵਿੱਚ ਜਨਮ ਨਾ ਲੈਂਦਾ, ਭਾਵ ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀਆਂ ਦੀ ਕੁੱਲ ਵਿੱਚ ਪੈਦਾ ਨਾ ਹੁੰਦੇ, ਤਾਂ ਪਾਤਸ਼ਾਹ ਨੇ ਪਤਾ ਕੀ ਕਿਹਾ? ਕਹਿੰਦੇ ਜੇ ਇਹ ਨ ਜਨਮਿਓ ਵੰਸ ਤੁਮਾਰੇ, ਗਿਰਤ ਨਰਕ ਮੈਂ ਪਿਤਰ ਤੁਮਾਰੇ। ਕਹਿੰਦੇ ਤੁਹਾਡੇ ਪਿਤਰ ਨਰਕਾਂ ਵਿੱਚ ਹੀ ਰਹਿਣੇ ਸੀ, ਕੋਈ ਉਧਾਰ ਨਹੀਂ ਸੀ ਕਰ ਸਕਦਾ। ਸੋਢੀਆਂ ਦੀ ਕੁੱਲ ਦਾ ਉਧਾਰ ਸਿਰਫ ਇਸ ਜੇਠੇ ਧੰਨ ਗੁਰੂ ਰਾਮਦਾਸ ਮਹਾਰਾਜ ਕਰਕੇ ਹੋਇਆ। ਸਾਧ ਸੰਗਤ, ਆਓ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ ਸੁਰਤ ਜੋੜੀਏ। ਜਿਹਨੂੰ ਕਦੇ ਸੋਢੀਆਂ ਦੇ ਬਜ਼ੁਰਗ ਆ ਕੇ ਕਹਿੰਦੇ ਸਨ ਇਹਨੇ ਸਾਡੀ ਕੁੱਲ ਦੀ ਨੱਕ ਨੀਵੀਂ ਕਰਾ ਦਿੱਤੀ। ਔਰ ਵਕਤ ਆਇਆ ਜਿੱਦਣ ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਵਡਿਆਈ ਦਿੱਤੀ, ਭਾਈ ਜੇਠੇ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਉੱਚੇ ਤਖਤ ਸਿੰਘਾਸਣ ਤੇ ਬਿਠਾਇਆ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਪੰਜ ਪੈਸੇ ਨਰੇਲ ਧਰ ਕੇ ਮੱਥਾ ਟੇਕ ਪਰਕਰਮਾ ਕੀਤੀ। ਫਿਰ ਉੱਚੀ ਆਵਾਜ਼ ਵਿੱਚ ਗੁਰੂ ਅਮਰਦਾਸ ਮਹਾਰਾਜ ਨੇ ਪਹਿਲਾਂ ਭੱਲਿਆਂ ਦੀ ਕੁੱਲ, ਭਾਵ ਆਪਣੇ ਪਰਿਵਾਰ ਬੱਚਿਆਂ ਨੂੰ ਕਿਹਾ। ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਮੋਹਰੀ ਤੇ ਮੋਹਨ ਆਪਣੇ ਪੁੱਤਰਾਂ ਨੂੰ। ਸ੍ਰੀ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਪੁੱਤਰ ਮੋਹਰੀ, ਸਭ ਨੂੰ ਉੱਚੀ ਆਵਾਜ਼ ਵਿੱਚ ਕਹੋ, ਜਿੰਨੀ ਸਾਡੀ ਭੱਲੇ ਕੁੱਲ ਦੇ ਪੁੱਤਰ, ਪੋਤੇ, ਪੜਪੋਤੇ, ਧੀਆਂ, ਦੋਹਤੇ ਅੱਜ ਸੰਗਤ ਵਿੱਚ ਖੜੇ ਨੇ, ਕਹਿੰਦੇ ਸਭ ਨੂੰ ਉੱਚੀ ਆਵਾਜ਼ ਵਿੱਚ ਕਹੋ, ਅੱਜ ਜਿਹੜਾ ਜਿਹੜਾ ਉੱਠ ਕੇ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ, ਅੱਜ ਹੀ ਉਹਦਾ ਜਨਮ ਤੇ ਮਰਨ ਖਤਮ ਹੋ ਜਾਏਗਾ। ਸਾਧ ਸੰਗਤ, ਉਸ ਦਿਨ ਮਹਾਰਾਜ ਨੇ ਇੰਨੀ ਵਡਿਆਈ ਦਿੱਤੀ ਸੰਗਤ ਨੂੰ। ਬਾਅਦ ਵਿੱਚ ਆਪ ਮੱਥਾ ਟੇਕਣ ਤੋਂ ਬਾਅਦ ਆਵਾਜ਼ ਦੇ ਕੇ ਕਿਹਾ, ਪੁੱਤਰ ਮੋਹਰੀ, ਉੱਚੀ ਆਵਾਜ਼ ਵਿੱਚ ਸੰਗਤ ਵਿੱਚ ਕਹਿ, ਭੱਲਿਆਂ ਦੀ ਕੁੱਲ ਦੇ ਪੁੱਤ, ਪੋਤੇ, ਪੜਪੋਤੇ, ਧੀਆਂ, ਦੋਹਤੇ, ਜਿੰਨਾ ਕੁਟੰਬ ਅੱਜ ਸੰਗਤ ਵਿੱਚ ਬੈਠਾ, ਜਿਹੜਾ ਭੱਲਿਆਂ ਦੀ ਕੁੱਲ ਚੋਂ ਉੱਠ ਕੇ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ, ਅੱਜ ਉਹਦਾ ਜਨਮ ਤੇ ਮਰਨ ਅੱਜ ਹੀ ਖਤਮ ਹੋ ਜਾਏਗਾ। ਸਾਧ ਸੰਗਤ, ਇਹ ਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਹੁਕਮ ਕੀਤਾ, ਔਰ ਇਹ ਸਭ ਕੁਝ ਗੁਰਬਾਣੀ ਵਿੱਚ ਦਰਜ ਹੈ। ਜੋ ਪਾਤਸ਼ਾਹ ਨੇ ਹੁਕਮ ਕੀਤਾ ਉਸੇ ਵਕਤ ਬਾਬਾ ਮੋਹਰੀ ਜੀ ਨੇ ਮੰਨ ਲਿਆ। ਬਾਬਾ ਮੋਹਰੀ ਜੀ ਦੇ ਪੁੱਤਰ ਬਾਬਾ ਆਨੰਦ ਜੀ, ਬਾਬੇ ਆਨੰਦ ਦੇ ਪੁੱਤਰ ਬਾਬਾ ਸੁੰਦਰ ਜੀ। ਸਾਧ ਸੰਗਤ, ਗੁਰੂ ਅਮਰਦਾਸ ਮਹਾਰਾਜ ਦੇ ਪੁੱਤਰ ਵੀ ਹਾਜ਼ਰ ਸੀ, ਪੋਤੇ ਵੀ ਹਾਜ਼ਰ ਸੀ, ਪੜਪੋਤੇ ਵੀ ਹਾਜ਼ਰ ਸੀ। ਇੰਨਾ ਕੁਟੁੰਬ ਮਹਾਰਾਜ ਦਾ ਬੈਠਾ ਸੀ। ਤਾਈਓ ਮਹਾਰਾਜ ਨੇ ਲਿਖਿਆ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸ ਪੈਰੀ ਪਾਏ ਜੀਓ। ਸਭ ਪਵੈ ਪੈਰੀ ਸਤਿਗੁਰ ਕੇਰੀ, ਜਿੱਥੇ ਗੁਰੂ ਆਪ ਰੱਖੇ। ਉਦਣ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਅਸੀਂ ਆਪਣਾ ਆਪ ਗੁਰੂ ਰਾਮਦਾਸ ਸੋਢੀ ਸੁਲਤਾਨ ਵਿੱਚ ਟਿਕਾ ਦਿੱਤਾ। ਭਾਈ ਜਿਹੜਾ ਅੱਜ ਗੁਰੂ ਰਾਮਦਾਸ ਨੂੰ ਮੱਥਾ ਟੇਕੇਗਾ, ਉਹ ਜਨਮ ਮਰਨ ਤੋਂ ਅੱਜੇ ਮੁਕਤ ਹੋ ਜਾਏਗਾ। ਕੋਈ ਕਰ ਬਖੀਲੀ ਨਿਵੈ ਨਾਹੀ। ਜਿਨ੍ਹਾਂ ਦੇ ਚਿੱਤ ਵਿੱਚ ਈਰਖਾ ਸੀ, ਬਖੀਲੀ ਦਾ ਅਰਥ ਹੁੰਦਾ ਕਿਸੇ ਨਾਲ ਈਰਖਾ ਕਰਨੀ, ਕਿਸੇ ਨਾਲ ਕੋਈ ਮਨ ਵਿੱਚ ਦਵੈਸ਼ ਰੱਖਣੀ, ਮਨ ਵਿੱਚ ਬੈਰ ਵਿਰੋਧ ਰੱਖਣਾ। ਸਾਧ ਸੰਗਤ, ਜਿਨ੍ਹਾਂ ਦੇ ਮਨ ਵਿੱਚ ਈਰਖਾ ਦਵੈਸ਼ ਸੀ ਕਿ ਸਾਡੀ ਕੁੱਲ ਦੀ ਵਡਿਆਈ ਗੁਰੂ ਰਾਮਦਾਸ ਮਹਾਰਾਜ ਨੂੰ ਕਿਵੇਂ, ਅਸੀਂ ਕਿਵੇਂ ਮੱਥਾ ਟੇਕ ਦਈਏ, ਅਸੀਂ ਉਮਰ ਵਿੱਚ ਵੱਡੇ, ਸਾਡੀ ਕੁੱਲ ਗੁਰੂ ਅਮਰਦਾਸ ਮਹਾਰਾਜ ਦੀ। ਜਿਨ੍ਹਾਂ ਦੇ ਚਿੱਤ ਵਿੱਚ ਕੋਈ ਈਰਖਾ ਬਖੀਲੀ ਸੀ, ਗੁਰੂ ਅਮਰਦਾਸ ਮਹਾਰਾਜ ਦੇ ਬੋਲਾਂ ਦਾ ਐਸਾ ਅਸਰ ਹੋਇਆ, ਉਸੇ ਵਕਤ ਸਭ ਸੰਗਤ ਪਰਿਵਾਰ ਵਾਲਿਆਂ ਨੇ ਚਿੱਤ ਵਿੱਚੋਂ ਬਖੀਲੀ ਛੱਡੀ ਔਰ ਉੱਠ ਕੇ ਧੰਨ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੂੰ ਮੱਥਾ ਟੇਕ ਦਿੱਤਾ। ਇਹ ਚੀਜ਼ਾਂ ਸਾਧ ਸੰਗਤ ਸਭ ਕੁਝ ਬਾਣੀ ਵਿੱਚ ਲਿਖਿਆ। ਉੱਥੇ ਮਹਾਰਾਜ ਨੇ ਫਿਰ ਜ਼ਿਕਰ ਕੀਤਾ ਜੋ ਕੁਝ ਉਸ ਵਕਤ ਹੋਇਆ ਦਰਬਾਰ ਵਿੱਚ, ਉਹ ਬਾਬਾ ਸੁੰਦਰ ਜੀ ਨੇ ਲਿਖਿਆ। ਬਾਬਾ ਸੁੰਦਰ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਪੜਪੋਤਾ ਜੀ। ਤਾਂ ਕੀ ਲਿਖਦੇ? ਕਹਿੰਦੇ ਕੋਈ ਕਰ ਬਖੀਲੀ ਨਿਵੈ ਨਾਹੀ। ਜਿਹਦੇ ਚਿੱਤ ਵਿੱਚ ਈਰਖਾ ਸੀ ਕਿ ਮੈਂ ਨਹੀਂ ਸਿਰ ਝੁਕਾਉਣਾ, ਮੈਂ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੂੰ ਮੱਥਾ ਨਹੀਂ ਟੇਕਣਾ, ਕਹਿੰਦੇ ਬਖੀਲੀ ਖਤਮ ਹੋ ਗਈ। ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰ ਆਣ ਨਿਭਾਇਆ, ਹਰ ਗੁਰੈ ਭਾਣਾ ਦੀ ਵਡਿਆਈ, ਤੁਰ ਲਿਖਿਆ ਲੇਖ ਰਜਾਏ ਜੀਓ। ਕਹੈ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਕਹਿੰਦੇ ਕੱਲੇ ਭੱਲਿਆਂ ਦੀ ਕੁੱਲ ਨਹੀਂ, ਕੱਲੀ ਉਸ ਵਕਤ ਬੈਠੀ ਸੰਗਤ ਨਹੀਂ, ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ, ਵਕਤ ਆਏਗਾ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਸਭ ਜਗਤ ਪੈਰੀਂ ਪਾਏ ਜੀਓ ਦਾ ਅਰਥ ਕੁੱਲ ਦੁਨੀਆ ਦੇ ਲੋਕ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਝੁਕਣਗੇ। ਸਾਧ ਸੰਗਤ, ਉਸ ਵਕਤ ਤੋਂ ਲੈ ਕੇ ਹੁਣ ਤੱਕ ਅੱਜ ਵੀ ਤੁਸੀਂ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਿਓ, ਕੁੱਲ ਦੁਨੀਆ ਦੇ ਲੋਕ ਆ ਕੇ ਮੱਥਾ ਟੇਕਦੇ ਨੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ। ਕੱਲੇ ਸਿੱਖ ਨਹੀਂ ਦਰਬਾਰ ਸਾਹਿਬ ਮੱਥਾ ਟੇਕਦੇ। ਤੁਸੀਂ ਅੱਜ ਵੀ ਜਾਓ, ਢਾਈ ਤੋਂ ਤਿੰਨ ਘੰਟੇ ਮੱਥਾ ਟੇਕਣ ਨੂੰ ਲੱਗਣਗੇ। ਉਹਦੇ ਵਿੱਚ ਦੂਜੀਆਂ ਕੁੱਲਾਂ ਪਰਿਵਾਰਾਂ ਦੇ ਲੋਕ, ਸਾਊਥ ਦੇ ਲੋਕ, ਬਾਹਰਲੇ ਵਿਦੇਸ਼ ਦੂਜੇ ਕੰਟਰੀਆਂ ਦੇ ਲੋਕ, ਸਾਧ ਸੰਗਤ ਕੁੱਲ ਦੁਨੀਆ ਤੋਂ ਜਿੱਥੇ ਵੀ ਕੋਈ ਲੋਕ ਵਸਦੇ ਨੇ, ਜਿਹੜਾ ਵੀ ਬੰਦਾ ਹਿੰਦੁਸਤਾਨ ਦੀ ਯਾਤਰਾ ਤੇ ਆਉਂਦਾ ਹੈ, ਭਾਰਤ ਆਉਣ ਵਾਲਾ ਹਰ ਸੈਲਾਨੀ ਬੰਦਾ, ਉਹਦੇ ਮਨ ਦੀ ਇੱਛਾ ਹੁੰਦੀ ਹੈ, ਯਾਤਰਾ ਹੀ ਉਦੋਂ ਪੂਰੀ ਉਹਨੂੰ ਲੱਗਦੀ ਹੈ ਜਦੋਂ ਸ਼੍ਰੀ ਦਰਬਾਰ ਸਾਹਿਬ ਆ ਕੇ ਮੱਥਾ ਟੇਕਦਾ।